ਜ਼ਿਲ੍ਹਾ ਪ੍ਰਸ਼ਾਸਨ ਅਤੇ ਐਨਡੀਆਰਐਫ ਵੱਲੋਂ ਸਾਂਝੇ ਤੌਰ ਤੇ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਉਪਲ ਪ੍ਰਧਾਨ ਦੀ ਹੇਠ ਕੁਝ ਦਰਿਆ ਤੇ ਹੜ ਮੌਕੇ ਕਿਤੇ ਜਾਣ ਵਾਲੇ ਬਚਾਅ ਕਾਰਜਾਂ ਦੀ ਮੌਕ ਟ੍ਰੀਲ ਕੀਤੀ ਗਈ ਜਿਸ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਸਮੂਹ ਵਿਭਾਗਾਂ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਅੱਜ ਕੀ ਇੱਥੇ ਹਰ ਐਕਸਰਸਾਈਜ਼ ਚੱਲ ਰਹੀ ਹੈ ਅੱਗੇ ਕੀ ਜਨ ਹੈ ਅੱਗੇ ਕੀ ਪਲਾਨ ਹੈ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੇ ਐਨਡੀਆਰਫ ਵੱਲੋਂ ਇੱਕ ਜੁਆਇੰਟ ਮੌਕ ਡ੍ਰਿਲ ਕੀਤੀ ਗਈ ਹੈ ਅ ਬਲੱਡ ਸੀਜ਼ਨ ਜਿਹੜਾ ਹੈ ਉਹ ਚੱਲਦਾ ਪਿਆ ਹੈ ਤੇ ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਉਹ ਬਹੁਤ ਸਾਰੀਆਂ ਨਦੀਆਂ ਕ੍ਰਿਸਕ੍ਰੋਸ ਕਰਦੀਆਂ ਹਨ ਚੱਕੀ ਰਿਵਰ ਹੋ ਗਈ ਰਾਵੀ ਹੋ ਗਈ ਕੁਝ ਤਰਨਾ ਉਜ ਦਾ ਸਪੈਸ਼ਲੀ ਕਿਉਂਕਿ ਇਹ ਫਲੈਸ਼ ਫਲਡਸ ਆਉਂਦੇ ਹੈ ਉਸ ਦੇ ਵਿੱਚ ਉਸ ਕਰਕੇ ਇਹ ਮੌਕ ਡਿਲ ਰੱਖੀ ਗਈ ਹੈ ਤਾਂ ਕਿ ਇੱਕ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਟ ਹੋਏ ਕਿ ਫਲਡ ਸੀਜ਼ਨ ਹੈਗਾ ਹੈ ਤੇ ਤੁਹਾਨੂੰ ਇhtiyat ਵਰਤ ਦੀ ਵਰਤਨ ਦੀ ਜ਼ਰੂਰਤ ਹੈ ਉਸ ਤੋਂ ਇਲਾਵਾ ਐਨਡੀਆਰਐਫ ਵੱਲੋਂ ਜਿਹੜੇ ਇਹਨਾਂ ਦੀ ਇਕੁਪਮੈਂਟਸ ਹੈਗੇ ਹੈ ਤੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ ਉਹਦਾ ਵੀ ਡਿਸਪਲੇ ਕੀਤਾ ਗਿਆ ਕਿ ਸਾਡੀ ਜਿਹੜੀ ਕੈਪੇਬਿਲਿਟੀਆਂ ਹੈਗੀਆਂ ਐਨਡੀਆਰਐਫ ਦੀ rescued ਦੀਆਂ ਤੇ ਹੋਰ ਚੀਜ਼ਾਂ ਦੀਆਂ ਉਹਨਾਂ ਨੂੰ ਵੀ ਪਿੰਡਾਂலயੋਂ ਸਾਰਿਆਂ ਨੂੰ ਡੈਮੋਨਸਟ੍ਰੇਟ ਕੀਤਾ ਜਾ ਸਕਿਆ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਇਵੈਕੂਏਸ਼ਨ ਸੈਂਟਰ ਬਣਾਏ ਗਏ ਨੇ ਸਾਰੇ ਪਿੰਡਾਂ ਨੂੰ ਅਸੀਂ ਕਲਸਟਰਸ ਦੇ ਵਿੱਚ ਡਿਵਾਈਡ ਕਰਕੇ ਹਰੇਕ ਕਲਸਟਰ ਦੇ ਉੱਪਰ ਇੱਕ ਇਵੈਕੂਏਸ਼ਨ ਸੈਂਟਰ ਬਣਾਇਆ ਹੈ ਜਿੱਦਾਂ ਅਸੀਂ ਇਨਫੋਰਮੇਸ਼ਨ ਸਾਰੀ ਹਰੇਕ ਪੰਚਾਇਤ ਘਰ ਦੇ ਵਿੱਚ ਪੇਸਟ ਕਰ ਰਹੇ ਹਾਂ ਜਿਹਦੇ ਨਾਲ ਹੀ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਨ ਕੇਸ ਇੱਥੇ ਫਲਡਿੰਗ ਹੁੰਦੀ ਹੈ ਉਹ ਕਿੱਥੇ ਜਾ ਕੇ ਸੇਫਲੀ ਉੱਥੇ ਰਹਿ ਸਕਦੇ ਆ ਜੇ ਜਿਹੜੇ ਵੀ ਰੈਸਕਿਊ ਸੈਂਟਰਸ ਬਣਾਏ ਗਏ ਆ ਉੱਥੇ ਸਾਰੀ ਫੈਸਿਲਿਟੀਆਂ ਜਿਹੜੀ ਫੂਡ ਵਗੈਰਾ ਲੋਜਿੰਗ ਇਤਸੈਟਰਾ ਉਹ ਸਾਰੀ ਫੈਸਿਲਿਟੀਆਂ ਵੀ ਸਾਡੇ ਵੱਲੋਂ ਦਿੱਤੀਆਂ ਜਾਣੀਆਂ ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਦੋ ਮਹੀਨੇ ਚੌਕੰਨਾ ਰਹਿਣ ਦੀ ਬਹੁਤ ਜ਼ਰੂਰਤ ਹੈਗੀ ਹੈ ਕਿਉਂਕਿ ਇਹ ਸੀਜ਼ਨ ਹੈ ਤੇ ਉਜ ਰਿਵਰ ਬਹੁਤ ਅਨਪ੍ਰੇਡਿਕਟੇਬਲ ਹੈ ਕਿਉਂਕਿ ਜਿਵੇਂ ਰਾਵੀ ਹਰਾਵੀ ਵਿੱਚ ਤਾਂ ਫਿਰ ਵੀ ਥੋੜਾ ਜਿਹਾ ਪ੍ਰੀਅਰ ਇੰਟੀਮੇਸ਼ਨ ਰਹਿੰਦਾ ਹੈ ਰੂਡ ਇਜ਼ ਵੈਰੀ ਅਨਪ੍ਰੇਡਿਕਟੇਬਲ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਆਪਾਂ ਇਸ ਨੂੰ ਕੰਟੀਨਿਊਸਲੀ ਵਾਚ ਕਰੀਏ ਅਸੀਂ ਹਰ 2 ਘੰਟੇ ਬਾਅਦ ਸਾਨੂੰ ਅਪਡੇਟ ਆਂਦੀ ਹੈ ਉਰਦੂ ਦੇ ਲੈਵਲਸ ਤੇ ਉਹਦੇ ਅਕੋਰਡਿੰਗ ਹੀ ਸਾਡਾ ਸਿਸਟਮ ਬਣਿਆ ਹੋਇਆ ਜਿੱਦੇ ਤੱਕ ਜੇ ਇਨ ਕੇਸ ਕੋਈ ਥ੍ਰੈਟ ਹੈਗਾ ਅਸੀਂ ਉਸ ਨੂੰ ਟਾਈਮਲੀ ਜਿਹੜਾ ਹੈ ਉਹ ਪਿੰਡ ਵਾਲਿਆਂ ਨੂੰ ਕਨਵੇ ਕਰ ਸਕੀਏ ਤੇ ਉਹਨਾਂ ਨੂੰ ਇਹ ਵੀ ਦੱਸਿਆ ਹੋਇਆ ਹੈ ਕਿ ਕੇਸ ਦੇ ਵਿੱਚ ਕਿੱਥੇ ਜਾਣਾ ਹੈ ਤੇ ਸਾਡੀ ਪ੍ਰੈਪਰੇਸ਼ਨ ਸਾਰੀ ਮੁਕੰਮਲ ਨੇ ਸਾਡੀ ਟੀਮਸ ਸਾਰੀਆਂ ਚੌਕਨੀਆਂ ਨੇ ਤੇ ਐਨ ਡੀ ਆਰ ਐਫ ਦਾ ਸਾਨੂੰ ਬਹੁਤ ਸਪੋਰਟ ਹੈ ਤੇ ਜੇ ਕੋਈ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ ਖੁਦਾ ਨਾ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟੀਆਂ